ਪੰਜਾਬ ਵਿੱਚ ਗਰਮੀ ਨੇ ਆਪਣਾ ਭਿਆਨਕ ਰੂਪ ਵਿਖਾਉਣਾ ਸ਼ੁਰੂ ਕਰ ਦਿੱਤਾ। ਉੱਥੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਤਾਜ਼ਾ ਅਪਡੇਟ ਵੀ ਜਾਰੀ ਕੀਤੀ ਗਈ ਹੈ। ਤਾਜ਼ਾ ਅਪਡੇਟ ਮੁਤਾਬਕ ਜਲਦ ਹੀ ਪੰਜਾਬ ਦੇ ਵਿੱਚ ਗਰਮੀ ਤੋਂ ਕੁਝ ਰਾਹਤ ਮਿਲੇਗੀ। ਮੌਸਮ ਵਿਭਾਗ ਦੇ ਵੱਲੋਂ ਦੱਸ ਦਈਏ ਕਿ ਅੱਜ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਕੀਤੀ ਗਈ ਭਵਿੱਖਬਾਣੀ ਮੁਤਾਬਕ ਕੁਝ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੀਟ ਵੇਵ Red Alert ਜਾਰੀ ਕੀਤਾ ਗਿਆ, ਤਾਂ ਉੱਥੇ ਤੇਜ਼ ਤੂਫਾਨ, ਹਨੇਰੀ, ਝੱਖੜ ਦੀ ਵੀ ਭਵਿੱਖਬਾਣੀ ਕੀਤੀ ਗਈ ਹੈ। ਵੱਖ-ਵੱਖ ਥਾਵਾਂ ਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਗਰਜ, ਬਿਜਲੀ ਤੇ ਤੇਜ਼ ਹਵਾਵਾਂ ਚੱਲਣਗੀਆਂ। ਇਸ ਤੋਂ ਬਾਅਦ ਦੱਸਦੀਏ ਕਿ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਅੱਜ ਵੀ ਹੀਟ ਵੇਵ ਲਈ Red Alert ਜਿਹੜਾ ਜਾਰੀ ਕੀਤਾ। ਇਸੇ ਦੌਰਾਨ ਸੂਬੇ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ: ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਮਾਨਸਾ ਤੇ ਫਿਰੋਜ਼ਪੁਰ ਵਿੱਚ ਹੀਟ ਵੇਵ ਦਾ Red Alert ਜਿਹੜਾ ਜਾਰੀ ਕੀਤਾ ਗਿਆ। ਰਾਤ ਨੂੰ ਵੀ ਤਾਪਮਾਨ ਵੱਧ ਰਹਿਣ ਦੀ ਸੰਭਾਵਨਾ। ਇਸ ਦੇ ਨਾਲ ਹੀ ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮੋਹਾਲੀ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਕੁਝ ਥਾਵਾਂ ਤੇ ਹੀਟ ਵੇਵ ਜਿਹੜਾ ਰਾਤ ਨੂੰ ਬਹੁਤ ਜ਼ਿਆਦਾ ਗਰਮੀ ਦੀ ਭਵਿੱਖਬਾਣੀ ਕੀਤੀ ਗਈ ਹੈ। ਇਸ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਸੰਗਰੂਰ, ਰੂਪਨਗਰ ਤੇ ਪਟਿਆਲਾ ਵਿੱਚ ਵੀ ਪਹਾੜਾਂ ਨਾਲ ਲੱਗਦੇ ਇਲਾਕਿਆਂ ਵਿੱਚ ਹੀਟ ਵੇਵ ਦਾ ਅਲਰਟ ਦੇ ਨਾਲ ਨਾਲ ਤੇਜ਼ ਰਫ਼ਤਾਰ ਨਾਲ ਤੂਫਾਨ, ਹਨੇਰੀ, ਝੱਖੜ ਬਾਰੇ ਵੀ ਕਿਹਾ ਗਿਆ ਹੈ। ਉੱਥੇ ਇਹ ਵੀ ਦੱਸੇ ਦੱਸ ਦਈਏ ਕਿ ਸਾਰੇ ਜ਼ਿਲ੍ਹਿਆਂ ਦਾ ਤਾਪਮਾਨ ਜਿਹੜਾ ਚਾਲੀ ਡਿਗਰੀ ਤੋਂ ਪਾਰ ਹੈ ਤੇ ਉੱਥੇ ਹੀ ਮੌਸਮ ਵਿਭਾਗ ਅਨੁਸਾਰ ਚੌਦਾਂ ਤੋਂ ਪੰਦਰਾਂ ਜੂਨ ਨੂੰ ਕੁਝ ਥਾਵਾਂ ਤੇ ਗਰਮੀ ਦੀ ਲਹਿਰ ਤੇ ਹਲਕੀ ਬਾਰਿਸ਼ ਹੋਣ ਦੀ ਜਿਹੜੀ ਉਹ ਸੰਭਾਵਨਾ ਹੈ। ਚੌਦਾਂ ਤਰੀਕ ਨੂੰ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਤੇ ਫਾਜ਼ਿਲਕਾ ਵਿੱਚ Red Alert ਜਾਰੀ ਕੀਤਾ ਗਿਆ, ਜਦਕਿ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ, ਬਰਨਾਲਾ, ਸੰਗਰੂਰ, ਮਾਨਸਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਨਵਾਂਸ਼ਹਿਰ ਵਿੱਚ ਔਰੇਂਜ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ। ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ ਵਿੱਚ ਤੇਜ਼ ਤੂਫਾਨ ਦੇ ਨਾਲ ਨਾਲ ਬਾਰਿਸ਼ ਦਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਪੰਦਰਾਂ ਤਰੀਕ ਨੂੰ ਵੀ ਬਾਰਿਸ਼ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਭਾਰੀ ਗਰਮੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਭਾਰੀ ਗਰਮੀ ਦੇ ਨਾਲ ਜੂਝ ਰਹੇ ਨੇ, ਕੰਮਾਂ ਕਾਰਾਂ ਤੇ ਜਾ ਰਹੇ ਨੇ, ਬਟ ਫਿਰ ਵੀ ਗਰਮੀ ਦੇ ਕਾਰਨ ਲੋਕਾਂ ਨੂੰ ਕੰਮਕਾਜ ਦੇ ਵਿੱਚ ਵੀ ਮੁਸ਼ਕਲਾਂ ਆ ਰਹੀਆਂ ਨੇ। ਉੱਥੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਤਾਜ਼ਾ ਅਪਡੇਟ ਵੀ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤਾਜ਼ਾ ਅਪਡੇਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਲਦ ਹੀ ਪੰਜਾਬ ਦੇ ਵਿੱਚ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਕੁਝ ਥਾਵਾਂ ਤੇ ਤੇਜ਼ ਤੂਫਾਨ, ਹਨੇਰੀ, ਝੱਖੜ ਦੀ ਜਿਹੜੀ ਉਹ ਭਵਿੱਖਬਾਣੀ ਕੀਤੀ ਗਈ ਹੈ। ਸਤਾਰਾਂ ਤਰੀਕ ਤੱਕ ਦੱਸ ਦਈਏ ਕਿ ਤੂਫਾਨ, ਹਨੇਰੀ, ਝੱਖੜ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ।
ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਮੌਸਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ? ਚੰਡੀਗੜ੍ਹ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ ਮੌਸਮ ਨੂੰ ਲੈ ਕੇ?
ਬਿਲਕੁਲ ਮਨਪ੍ਰੀਤ, ਦੱਸੂ ਇਸ ਸਮੇਂ ਦੀ ਗੱਲ ਕਾਫੀ ਗਰਮੀ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ। ਕਾਫੀ ਜਿਹੜੀ ਚੁਤਾਲੀ ਡਿਗਰੀ ਦੇ ਆਸ-ਪਾਸ ਜਿਹੜਾ ਹੈ ਤਾਪਮਾਨ ਹੋ ਗਿਆ। ਉੱਥੇ ਮੌਸਮ ਵਿਭਾਗ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਨਾਲ ਰਾਬਤਾ ਹੋਇਆ ਸੀਗਾ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਠਾਰਾਂ ਤਰੀਕ ਤੋਂ ਬਾਅਦ ਜਿਹੜੀ ਹੈ ਰਾਹਤ ਜਿਹੜੀ ਹੈ ਗਰਮੀ ਤੋਂ ਮਿਲ ਸਕਦੀ ਹੈ। ਹਾਲਾਂਕਿ ਹੀਟ ਵੇਵ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ, ਇਸ ਸਮੇਂ ਬਾਹਰ ਕੱਢਣਾ ਜਿਹੜਾ ਹੈ ਆਮ ਦਾ ਮੁਸ਼ਕਿਲ ਹੋਇਆ ਹੋਇਆ ਹੈ। ਉੱਥੇ ਅਗਰ ਗੱਲ ਕਰੀਏ ਬਾਰਾਂ ਤਾਂ ਬਾਰਾਂ ਤੋਂ ਜਿਹੜਾ ਤਿੰਨ ਵਜੇ ਦਾ ਸਮਾਂ ਹੈ, ਇਸ ਸਮੇਂ ਬਹੁਤ ਜ਼ਿਆਦਾ ਗਰਮੀ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲਦੀ ਹੈ। ਤਾਂ ਤਾਪਮਾਨ ਦੇ ਵਿੱਚ ਜਿਹੜੀ ਹੈ ਤਿੰਨ ਵਜੇ ਜਿਹੜੀ ਹੈ ਬੜ੍ਹੋਤਰੀ ਜਿਹੜੀ ਹੈ ਦਿਖਾਈ ਦਿੱਤੀ ਹੈ। ਹਾਲਾਂਕਿ ਦੋ ਦਿਨ ਪਹਿਲਾਂ ਦੀ ਗੱਲ ਕਰੀਏ ਤੇ ਚਾਲੀ ਡਿਗਰੀ ਦੇ ਆਸ-ਪਾਸ ਜਿਹੜਾ ਹੈ ਬਿਲਕੁਲ ਤਾਪਮਾਨ ਜਿਹੜਾ ਹੈ ਬਿਲਕੁਲ ਨੋਟ ਕੀਤਾ ਗਿਆ ਸੀਗਾ। ਉੱਥੇ ਲਗਾਤਾਰ ਜਿਹੜੀਆਂ ਨੇ ਕਾਫੀ ਗਰਮੀ ਦੇ ਦੇਖਣ ਨੂੰ ਮਿਲ ਰਹੀ ਹੈ। ਨਾਲ ਹੀ ਅਗਰ ਸਵਾਸਥ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਆਉਣ ਵਾਲੇ ਦਿਨ ਜਿਹੜੇ ਨੇ ਉਹਨਾਂ ਦੇ ਵਿੱਚ ਤਾਂ ਗਰਮੀ ਦੇਖਣ ਨੂੰ ਮਿਲ ਰਹੀ ਹੈ, ਜ਼ਿਆਦਾ ਤੋਂ ਜ਼ਿਆਦਾ ਪਾਣੀ ਦਾ ਜਿਹੜਾ ਹੈ ਪ੍ਰਯੋਗ ਕਰੋ ਆਪਣੀ ਲਾਈਫ ਦੇ ਵਿੱਚ ਤੇ ਨਾਲੇ ਹਲਕੇ ਕੱਪੜੇ ਜਿਹੜੇ ਪਾਉਣ। ਅਗਰ ਜੇ ਤੁਸੀਂ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਅਗਰ ਤੁਸੀਂ ਬਾਹਰ ਨਿਕਲਦੇ ਤਾਂ ਉਸ ਸਮੇਂ ਜਿਹੜਾ ਹੈ ਸਿਰ ਢੱਕ ਕੇ ਜਿਹੜਾ ਹੈ ਬਾਹਰ ਨਿਕਲਿਆ ਜਾਵੇ ਜਾਂ ਗਿੱਲਾ ਜਿਹੜਾ ਹੈ ਕੱਪੜਾ ਜਿਹੜਾ ਕਰਕੇ ਬਾਹਰ ਨਿਕਲਿਆ।
ਅਮਿਤ, ਸਤਾਰਾਂ ਤਰੀਕ ਤੱਕ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ ਗਰਮੀ ਤੋਂ, ਕਿਉਂਕਿ ਭਵਿੱਖਬਾਣੀ ਜਿਹੜੀ ਉਹ ਕੀਤੀ ਗਈ ਹੈ ਕਿ ਸ਼ਾਇਦ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਮੀਂਹ, ਤੂਫਾਨ, ਹਨੇਰੀ ਜਿਹੜੀ ਹੈ ਦੇਖੀ ਜਾ ਸਕਦੀ ਹੈ।
ਮਨਪ੍ਰੀਤ, ਕੱਲ੍ਹ A N B news channel ਦੀ ਜਿਹੜੀ ਹੈ ਵਿਸ਼ੇਸ਼ ਗੱਲਬਾਤ ਜਿਹੜੀ ਹੈ ਜਿਹੜੇ ਮੌਸਮ ਦੇ ਵਿਗਿਆਨਿਕ ਹੈ ਉਸ ਦੇ ਨਾਲ ਹੋਈ ਸੀ। ਉਹ ਜਿਹੜੀ ਜਾਣਕਾਰੀ ਦਿੱਤੀ ਬਾਰਡਰ ਏਰੀਆ ਵਾਸਤੇ ਦਿੱਤੀ ਗਈ ਹੈ ਕਿ ਜਿਹੜਾ ਬਾਰਡਰ ਏਰੀਆ ਹੈ ਜਾਂ ਫਿਰ ਜਿਹੜੇ ਬਠਿੰਡਾ ਜਾਂ ਫਿਰੋਜ਼ਪੁਰ ਇੱਧਰ ਵਾਲੇ ਜਿਹੜੇ ਇਲਾਕੇ ਇਹਨਾਂ ਦੇ ਵਿੱਚ ਬਿਲਕੁਲ ਬਾਰਿਸ਼ ਹੋ ਸਕਦੀ ਹੈ। ਹਾਲਾਂਕਿ ਅਠਾਰਾਂ ਤਰੀਕ ਤੋਂ ਬਾਅਦ ਜਿਹੜੀ ਹੈ ਸਾਫ਼ ਤੌਰ ਤੇ ਸਟੀਕ ਜਾਣਕਾਰੀ ਹੈ, ਉਹਨਾਂ ਨੇ ਜਿਹੜਾ ਹੈ ਕੰਪਿਊਟਰ ਰਾਹੀਂ ਵੀ ਜਿਹੜਾ ਬਿਲਕੁਲ ਜਿਹੜਾ ਹੈ ਆਂਕੜੇ ਦਿਖਾਏ ਕਿ ਅਠਾਰਾਂ ਤੋਂ ਬਾਅਦ ਜਿਹੜੀ ਹੈ ਬਾਰਿਸ਼ ਹੋਵੇਗੀ ਤੇ ਅਠਾਰਾਂ ਤੋਂ ਬਾਅਦ ਅਗਰ ਬਾਰਿਸ਼ ਹੁੰਦੀ ਹੈ ਤਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਹੈ ਫਿਰ ਮਿਲ ਸਕਦੀ
ਤੇ ਉੱਥੇ ਹੀ ਅਮਿਤ, ਗੱਲ ਕੀਤੀ ਜਾਵੇ ਕਿ ਲੋਕ ਕੰਮਕਾਰਾਂ ਤੇ ਜਿਹੜੇ ਜਾ ਰਹੇ ਨੇ, ਕੰਮਾਂ ਕਾਜਾਂ ਦੇ ਵਿੱਚ ਲੋਕਾਂ ਨੂੰ ਕਾਫੀ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗਰਮੀ ਦੇ ਵਿੱਚ ਲੂ ਲੱਗਣ ਦਾ ਵੀ ਖਤਰਾ ਬਣ ਰਿਹਾ। ਉੱਥੇ ਹਸਪਤਾਲਾਂ ਦੇ ਵਿੱਚ ਮਰੀਜ਼ ਵੀ ਲਗਾਤਾਰ ਜਿਹੜੇ ਡੀਹਾਈਡਰੇਸ਼ਨ ਤੋਂ ਜਿਹੜੇ ਹੈਗੇ ਨੇ। ਉੱਥੇ ਹੀ ਹਸਪਤਾਲਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਜਿਹੜੇ ਮੋਸਟਲੀ ਤਕਰੀਬਨ ਕਾਫੀ ਸਾਰੇ ਜਿਹੜੇ ਇੰਤਜ਼ਾਮ ਵੀ ਕੀਤੇ ਜਾ ਰਹੇ ਨੇ ਭਾਰੀ ਗਰਮੀ ਨੂੰ ਲੈ ਕੇ, ਤੇ ਉੱਥੇ ਲੋਕੀ ਇਹਤਿਆਤ ਵਰਤ ਰਹੇ ਨੇ ਆਪਣੇ ਆਪ 'ਚ।
ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਪਾਣੀ ਜਿਹੜਾ ਹੈ ਉਹ ਨਾਲ ਜਿਹੜਾ ਹੈ ਆਪਣਾ ਦੁਪਹਿਰ ਸਮੇਂ ਜਿਹੜਾ ਹੈ ਬਾਹਰ ਨਾ ਨਿਕਲਿਆ ਜਾਵੇ। ਲੋਕਾਂ ਦੇ ਵਿੱਚ ਵੀ ਅਵੇਅਰਨੈਸ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ। ਲੋਕ ਹਲਕੇ ਕੱਪੜੇ ਪਾ ਰਹੇ ਨੇ, ਪਾਣੀ ਦਾ ਜਿਹੜਾ ਹੈ
ਦੱਸ ਦਈਏ ਕਿ ਪੰਜਾਬ ਵਿੱਚ ਗਰਮੀ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕੀਤਾ ਹੈ। ਉੱਥੇ ਹੀ ਜੂਨ ਦੇ ਮਹੀਨੇ 'ਚ ਹੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗਰਮੀ ਪੈ ਰਹੀ ਹੈ। ਲੋਕਾਂ ਦਾ ਜੀਣਾ ਜਿਹੜਾ ਮੁਸ਼ਕਿਲ ਹੋ ਚੁੱਕਿਆ ਹੈ, ਗਰਮੀ ਦੇ ਵਿੱਚ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਚੁੱਕਿਆ ਹੈ, ਕੰਮਾਂ ਕਾਰਾਂ ਤੇ ਜਾਣ ਜਾਣਾ ਵੀ ਜਿਹੜਾ ਉਹਨਾਂ ਲਈ ਮੁਸ਼ਕਿਲ ਹੋ ਚੁੱਕਿਆ ਹੈ। ਤੇ ਉੱਥੇ ਹੀ ਕੰਮਕਾਰ ਜੇ ਨਹੀਂ ਹੋਵੇਗਾ ਤਾਂ ਰੁਜ਼ਗਾਰ ਵੀ ਨਹੀਂ ਹੋਵੇਗਾ। ਪਰ ਇਸੇ ਤਰ੍ਹਾਂ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਥੋੜ੍ਹੀ ਤਬਦੀਲੀ ਜਿਹੜੀ ਆ ਸਕਦੀ ਹੈ। ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਗਰਮੀ ਤੋਂ ਕੁਝ ਰਾਹਤ ਜਿਹੜੀ ਉਹ ਮਿਲ ਸਕਦੀ ਹੈ। ਸਤਾਰਾਂ ਤਰੀਕ ਤੱਕ ਦੀ ਜਿਹੜੀ ਉਹ ਭਵਿੱਖਬਾਣੀ ਕੁਝ ਜ਼ਿਲ੍ਹਿਆਂ ਦੇ ਵਿੱਚ ਕੀਤੀ ਗਈ ਹੈ ਕਿ ਹੀਟ ਵੇਵ ਤੋਂ ਥੋੜ੍ਹੀ ਜਿਹੀ ਰਾਹਤ ਜਿਹੜੇ ਮਿਲਣ ਦੇ ਆਸਾਰ ਬਣ ਸਕਦੇ ਨੇ। ਹਨੇਰੀ, ਤੇਜ਼ ਤੂਫਾਨ ਤੇ ਝੱਖੜ ਦੀ ਜਿਹੜੀ ਉਹ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਕੁਝ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ, ਫਾਜ਼ਿਲਕਾ, ਮੁਕਤਸਰ ਦੇ ਵਿੱਚ ਜਿਹੜਾ ਹੈ Red Alert ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਉੱਥੇ ਗੱਲ ਕੀਤੀ ਜਾਵੇ ਤਾਂ ਰਾਤ ਦੇ ਸਮੇਂ ਵੀ ਜਿਹੜਾ ਹੈ ਤਾਪਮਾਨ ਵਧਣ ਦੀ ਜਿਹੜੀ ਸੰਭਾਵਨਾ ਉਹ ਵੀ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਉੱਥੇ ਹੀ ਦੂਜੇ ਪਾਸੇ ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਬਰਨਾਲਾ ਦੇ ਵਿੱਚ ਵੀ ਰਾਤ ਦੇ ਵੇਲੇ ਵੀ ਜਿਹੜਾ ਹੈ ਹੀਟ ਵੇਵ ਜਿਹੜਾ ਉਹ ਜਾਰੀ ਕੀਤਾ ਗਿਆ। ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਮੁਕਤਸਰ, ਬਠਿੰਡਾ, ਅੰਮ੍ਰਿਤਸਰ ਦੇ ਵਿੱਚ ਫਿਲਹਾਲ Red Alert ਜਾਰੀ ਕੀਤਾ ਗਿਆ ਹੈ, ਪਰ ਉੱਥੇ ਹੀ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਨੇ ਬਿਮਾਰੀ ਨੂੰ ਲੈ ਕੇ, ਕਿਉਂਕਿ ਡੇਂਗੂ ਬਿਮਾਰੀ ਜਿਹੜੀ ਉਹ ਗਰਮੀਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ।
ਹਾਂ ਬਿਲਕੁਲ ਮਨਪ੍ਰੀਤ, ਅਗਰ ਗੱਲ ਕਰੀਏ ਕੱਲ੍ਹ ਸਵਾਸਥ ਮੰਤਰੀ ਡਾਕਟਰ ਬਲਬੀਰ ਹੋਣਾ ਨੇ ਵੀ ਜਿਹੜਾ ਹੈ ਬਿਲਕੁਲ ਡੇਂਗੂ ਨੂੰ ਲੈ ਕੇ ਜਿਹੜੀ ਹੈ ਸਾਫ਼ ਤੌਰ ਤੇ ਕਿਹਾ ਹੈ ਕਿ ਖਾਸ ਕਰ ਅਗਰ ਅਸੀਂ ਸ਼ੁੱਕਰਵਾਰ ਦੀ ਗੱਲ ਕਰੀਏ, ਯਾਨੀ ਕਿ ਫਰਾਈਡੇ ਦੀ, ਤੇ ਉਸ ਦਿਨ ਜਿਹੜਾ ਹੈ ਅਸੀਂ ਆਪਣੇ ਘਰ ਦੇ ਵਿੱਚ ਜਿਹੜੇ ਨੇ ਫਰਿੱਜ ਜਿਹੜੇ ਹੁੰਦੇ ਨੇ ਉਹਦੇ ਵਿੱਚ ਜਿਹੜਾ ਪਾਣੀ ਹੁੰਦਾ ਬੈਕ ਸਾਈਡ ਤੇ ਜਿਹੜਾ ਵੇਸਟ ਪਾਣੀ ਹੁੰਦਾ ਉਹਨੂੰ ਜਿਹੜਾ ਹੈ ਸਾਫ਼ ਕੀਤਾ ਜਾਵੇ, ਕਿਉਂਕਿ ਗਰਮੀ ਦੇ ਵਿੱਚ ਅਕਸਰ ਲੋਕ ਨੇ ਆਪਣਾ ਕੂਲਰ ਦਾ ਪ੍ਰਯੋਗ ਕਰਦੇ ਨੇ। ਜਿਹੜੇ ਮੱਧੇ ਵਰਗ ਦੇ ਲੋਕ ਨੇ ਉਹ ਆਪਦਾ ਜਿਹੜਾ ਹੈ ਘਰ ਦੀ ਜਿਹੜੀ ਆਪਣੇ ਕੂਲਰ ਦੀ ਸਾਫ਼ ਸਫਾਈ ਕਰਨ, ਜਾਂ ਫਿਰ ਗਮਲਿਆਂ ਦੇ ਨੀਚੇ ਲੋਕ ਟਰੇ ਰੱਖਦੇ ਨੇ, ਉੱਥੇ ਪਾਣੀ ਇਕੱਠਾ ਹੁੰਦਾ, ਉਹਦੀ ਜਿਹੜੀ ਹੈ ਸਾਫ਼ ਸਫਾਈ ਕੀਤੀ ਜਾਵੇ। ਤੇ ਬਿਲਕੁਲ ਡੇਂਗੂ ਦਾ ਜਿਹੜਾ ਹੈ ਜ਼ਰੂਰ ਇੱਕ ਸਮੇਂ ਦੇਖਣ ਨੂੰ ਮਿਲਦਾ ਕਿ ਨੰਬਰ ਆਫ ਕੇਸਿਸ ਜਿਹੜੇ ਨੇ ਕਾਫੀ ਵੱਧਦੇ ਨੇ, ਹਸਪੀਟਲ ਦੇ ਵਿੱਚ ਜਿਹੜੇ ਨੇ ਪੁਖਤਾ ਇੰਤਜ਼ਾਮ ਨੇ। ਤੇ ਬਿਲਕੁਲ ਪੰਜਾਬ ਤੋਂ ਜ਼ਰੂਰ ਇੱਦਾਂ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਨੰਬਰ ਆਫ ਡੇਂਗੂ ਦੇ ਜਿਹੜੀ ਬਿਮਾਰੀ ਆ ਉਹਦੇ ਕੇਸਿਸ ਜਿਹੜੇ ਨੇ ਜ਼ਰੂਰ ਵੱਧਦੇ ਦਿਖ ਰਹੇ ਨੇ, ਮਗਰ ਪੂਰੇ ਸਵਾਸਥ ਵਿਭਾਗ ਵੱਲੋਂ ਜਿਹੜੇ ਨੇ ਇੰਤਜ਼ਾਮ ਕੀਤੇ ਹੋਏ ਨੇ।
ਜੀ ਅਮਿਤ, ਤੁਸੀਂ ਦੱਸਿਆ ਸੀ ਕਿ ਚਾਲੀ ਡਿਗਰੀ ਤੋਂ ਜਿਹੜਾ ਪਾਰ ਦਾ ਟੈਂਪਰੇਚਰ ਹੈ ਪੰਜਾਬ ਦੇ ਵਿੱਚ, ਜਿਹੜੇ ਲੋਕ ਨੇ ਥੋੜ੍ਹੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਹਿਮਾਚਲ ਜਾਣਗੇ, ਤਾਂ ਅਗਰ ਹਿਮਾਚਲ ਦੇ ਵਿੱਚ ਵੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਭਾਰੀ ਗਰਮੀ ਹੈ।
ਬਿਲਕੁਲ, ਹਿਮਾਚਲ ਦੀ ਅਗਰ ਅਸੀਂ ਗੱਲ ਕਰੀਏ ਤਾਂ ਮਿਲਾ ਜੁਲਾ ਹੀ, ਖਾਸ ਕਰ ਜਿਹੜੇ ਨਿਚਲੇ ਇਲਾਕੇ ਨੇ ਉੱਥੇ ਉਹੀ ਤਾਪਮਾਨ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਵੀ ਚਾਲੀ ਡਿਗਰੀ ਦੇ ਆਸ-ਪਾਸ ਤਾਪਮਾਨ ਹੈ। ਉੱਥੇ ਕੁਝ ਲੋਕਾਂ ਦੇ ਨਾਲ ਜਿਹੜੀ ਹੈ ਹਿਮਾਚਲ ਦੇ ਵਿੱਚ ਵੀ ਸਾਡੀ ਜਿਹੜੀ ਹੈ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਵੀ ਕਹਿਣਾ ਕਿ ਤਾਪਮਾਨ ਉੱਥੇ ਵੀ ਚਾਲੀ ਬਿਆਲੀ ਡਿਗਰੀ ਜਿਹੜਾ ਤਾਪਮਾਨ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਰਾਤ ਨੂੰ ਕੁਝ ਕਿਉਂਕਿ ਉੱਥੇ ਰਾਹਤ ਮਿਲਦੀ ਹੈ ਜਦੋਂ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ, ਕਿਉਂਕਿ ਪਹਾੜੀ ਇਲਾਕਾ ਹੈ, ਕਾਫੀ ਪੇੜ ਪੌਦੇ ਨੇ, ਤੇ ਇਸ ਕਰਕੇ ਥੋੜ੍ਹੀ ਬਹੁਤ ਜਿਹੜੀ ਹੈ ਸ਼ਾਮ ਨੂੰ ਰਾਹਤ ਜਿਹੜੀ ਜ਼ਰੂਰ ਮਿਲਦੀ ਹੈ।
ਜੀ
ਦਿਨ ਵੇਲੇ ਤਾਂ ਇਸੇ ਤਰ੍ਹਾਂ ਦਾ ਮਾਹੌਲ ਹੈ। ਅਕਸਰ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਦੋਂ ਬੱਚਿਆਂ ਨੂੰ।
ਜੀ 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 ਅਮਿਤ, ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਿਮਰਨ ਸਿੱਧੂ ਜੁੜ ਚੁੱਕੇ ਨੇ ਫਿਰੋਜ਼ਪੁਰ ਤੋਂ। ਸਿਮਰਨ ਸਿੱਧੂ, ਕੀ ਕੁਝ ਹਾਲਾਤ ਨੇ ਫਿਰੋਜ਼ਪੁਰ ਦੇ ਵਿੱਚ ਭਾਰੀ ਗਰਮੀ ਨੂੰ ਲੈ ਕੇ?
ਹਾਂ ਜੀ, ਮਨਪ੍ਰੀਤ ਜੀ, ਦੱਸ ਦਈਏ ਕਿ ਇਸ ਸਮੇਂ ਜਿਹੜੇ ਹਾਲਾਤ ਨੇ, ਕੁਛ ਰਾਤ ਦੇ ਸਮੇਂ ਕੁਛ ਇਹ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਕੁਛ ਥੋੜ੍ਹੀ ਜਿਹੀ ਬੂੰਦਾਬਾਂਦੀ ਹੋਣ ਤੋਂ ਬਾਅਦ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲੀਆਂ, ਤਾਂ ਉਸ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਇੱਕ ਪੁਆਇੰਟ ਕਹਿ ਸਕਦੇ ਜਿੱਥੇ ਫੋਰਟੀ ਥ੍ਰੀ ਟੈਂਪਰੇਚਰ ਸੀ ਉੱਥੇ ਫੋਰਟੀ ਟੂ ਜਿਹੜਾ ਹੋਣ ਦੇ ਨਾਲ ਥੋੜ੍ਹੀ ਰਾਹਤ ਜ਼ਰੂਰ ਮਿਲੀ, ਪਰ ਲੇਕਿਨ ਗਰਮੀ ਦਾ ਕਹਿਰ ਇੰਨਾ ਜ਼ਿਆਦਾ ਹੋ ਚੁੱਕਾ ਹੈ ਕਿ ਕਿਸਾਨਾਂ ਨੂੰ ਵੀ ਜਿੱਥੇ ਪਰੇਸ਼ਾਨੀ ਆ ਰਹੀ ਹੈ ਤੇ ਲਾਈਟ ਦੀ ਵੀ ਜਿਹੜੀ ਕਾਫੀ ਪਰੇਸ਼ਾਨੀ ਆ ਰਹੀ, ਕਿਉਂਕਿ ਜ਼ਿਆਦਾ ਗਰਮੀ ਕਰਕੇ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਦਫ਼ਤਰਾਂ ਦੇ ਵਿੱਚ ਏਸੀਆਂ ਦੇ ਕਾਰਨ ਜਿਹੜਾ ਲਾਈਟ ਵੀ ਜਿਹੜੀ ਉਹ ਵੀ ਬੜੀ ਕੱਟ ਜਿਹੜਾ ਲੱਗਣੇ ਸ਼ੁਰੂ ਹੋ ਚੁੱਕੇ ਨੇ। ਤਾਂ ਲਗਾਤਾਰ ਜੇ ਸੜਕਾਂ ਦੀ ਗੱਲ ਕਰੀਏ ਤਾਂ ਆਵਾਜਾਈ ਦੇ ਵਿੱਚ ਵੀ ਕਾਫੀ ਜਿਹੜਾ ਫਰਕ ਪਿਆ, ਕਿਉਂਕਿ ਆਮ ਤੌਰ ਜ਼ਿਆਦਾਤਰ ਜਿਹੜੇ ਵਹੀਕਲਾਂ ਤੇ ਲੋਕ ਜਾਂਦੇ ਨੇ ਉਹ ਵੀ ਮੂੰਹ ਤੇ ਜਿਹੜਾ ਢੱਕ ਕੇ ਜਿਹੜਾ ਲਗਾਤਾਰ ਇੱਥੇ ਜਾ ਰਹੇ ਹੈਗੇ। ਗਰਮੀ ਦਾ ਪ੍ਰਕੋਪ ਜਿਹੜਾ ਹੈਗਾ ਉਹ ਇਸ ਸਮੇਂ ਤੇ ਘਟ ਰਿਹਾ ਜੀ।
ਜੀ ਸਿਮਰਨ, ਫਿਰੋਜ਼ਪੁਰ, ਤੁਹਾਡੇ ਫਿਰੋਜ਼ਪੁਰ 'ਚ ਵੀ Red Alert ਜਿਹੜਾ ਉਹ ਜਾਰੀ ਕੀਤਾ ਗਿਆ ਹੈ ਤੇ ਉੱਥੇ ਹੀ ਫਿਲਹਾਲ ਜਿਹੜੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਕੁਝ ਸਾਂਝੀ ਕੀਤੀ ਗਈ ਹੈ ਕਿ ਕੁਝ ਹਿੱਸਿਆਂ ਦੇ ਵਿੱਚ ਜਿਹੜਾ ਭਾਰੀ ਮੀਂਹ ਪੈ ਸਕਦਾ ਹੈ, ਪਰ ਫਿਰੋਜ਼ਪੁਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਜਿਹੇ ਕੋਈ ਹਾਲਾਤ ਜਿਹੜੇ ਅਜੇ ਫਿਲਹਾਲ ਨਹੀਂ ਨੇ।
ਹਾਂਜੀ, ਦੱਸਦੀਏ ਹਾਲਾਤ ਜਿਹੜੇ ਨੇ ਜ਼ਰੂਰ ਇਸ ਸਮੇਂ ਪ੍ਰੋਪ ਜ਼ਰੂਰ ਹੈਗਾ, ਪਰ ਲੇਕਿਨ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਬਾਰਿਸ਼ ਦੀ ਅਸੀਂ ਗੱਲ ਕਰੀਏ ਜ਼ਿਆਦਾ ਕੋਈ ਕਹਿਰ ਨਹੀਂ ਹੈਗਾ, ਲੇਕਿਨ ਜ਼ਿਆਦਾਤਰ ਦੱਸਿਆ ਜ਼ਰੂਰ ਜਾ ਰਿਹਾ ਹੈ ਕਿ ਤੇਜ਼ ਹਵਾਵਾਂ ਜਿਹੜੀਆਂ ਨੇ, ਤੇਜ਼ ਹਵਾਵਾਂ ਦਾ ਜਿਹੜੀਆਂ ਆ ਸਕਦੀਆਂ ਹੈਗੀਆਂ, ਪਰ ਲੇਕਿਨ ਇਸ ਸਮੇਂ ਜਿਹੜਾ ਜ਼ਿਆਦਾ ਕਰੋਪ ਹੋਣ ਦੇ ਕਾਰਨ ਕਾਫੀ ਜਿਹੜਾ ਗਰਮੀ ਜਿਹੜੀ ਕਿ ਵੱਧਦੀ ਜਾ ਰਹੀ ਲਗਾਤਾਰ। ਅਸੀਂ ਗੱਲ ਕਰੀਏ ਦੁਪਹਿਰ ਦੇ ਵਿੱਚ, ਦੁਪਹਿਰ ਦੇ ਸਮੇਂ ਜਿਹੜੇ ਬਾਜ਼ਾਰ ਵੀ ਜਿਹੜੇ ਕਈ ਜਿਹੜੇ ਖਾਲੀ ਨਜ਼ਰ ਆਉਂਦੇ ਨੇ, ਕਿਉਂਕਿ ਜ਼ਿਆਦਾ ਗਰਮੀ ਦੇ ਕਾਰਨ ਲੋਕ ਬਾਜ਼ਾਰਾਂ ਦੇ ਵਿੱਚ ਵੀ ਗਿਣਤੀ ਜਿਹੜੀ ਘੱਟ ਦਿਖਾਈ ਦੇ ਰਹੀ ਹੈ ਇਸ ਸਮੇਂ ਦੀ।
ਸਿਮਰਨ, ਫਿਰੋਜ਼ਪੁਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਕੀ ਕੁਝ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ, ਡੀਹਾਈਡਰੇਸ਼ਨ ਤੋਂ ਲੋਕ ਜਿਹੜੇ ਆ ਰਹੇ ਨੇ ਮਰੀਜ਼?
ਇਸ ਹਸਪੀਟਲ ਦੀ ਗੱਲ ਕਰੀਏ ਤਾਂ ਹਸਪੀਟਲਾਂ ਦੇ ਵਿੱਚ ਜਿਹੜੇ ਪੂਰਾ ਪ੍ਰਬੰਧ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ, ਪਾਣੀ ਨੂੰ ਲੈ ਕੇ ਖਾਸ ਤੌਰ ਤੇ ਠੰਡੇ ਪਾਣੀ ਨੂੰ ਲੈ ਕੇ ਪੀਣ ਦੇ ਲਈ, ਕਿਉਂਕਿ ਜਿਹੜੇ ਕੋਈ ਪੇਸ਼ੈਂਟਾਂ ਦੇ ਪਾਣੀ ਨੂੰ ਲੈ ਕੇ ਔਰ ਨਾਲ ਜਿਹੜਾ ਹੈਗਾ ਵਾਰਡਾਂ ਦੇ ਵਿੱਚ ਜਿਹੜੇ ਪੱਖਿਆਂ ਦਾ ਜਿਹੜਾ ਇੰਤਜ਼ਾਮ ਜਿਹੜੇ ਉਹ ਵੀ ਲਗਾਤਾਰ ਜਿਹੜੇ ਕੀਤੇ ਜਾ ਰਹੇ ਹੈਗੇ ਨੇ, ਕਿਉਂਕਿ ਗਰਮੀ ਦਾ ਪ੍ਰਕੋਪ ਵਧਣ ਦੇ ਕਾਰਨ ਜਿਹੜਾ ਜ਼ਿਆਦਾਤਰ ਪੇਸ਼ੈਂਟਾਂ ਦੀ ਜਿਹੜੀ ਉਹ ਵੀ ਗਿਣਤੀ ਜਿਹੜੀ ਵੱਧਦੀ ਜਾ ਰਹੀ, ਕਿਉਂਕਿ ਇਹਨਾਂ ਸਮੇਂ ਦਿਨਾਂ ਦੇ ਵਿੱਚ ਜਿਹੜੇ ਨੇ ਗਰੀਬ ਤਬਕਾ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਮਿਹਨਤ ਮਜ਼ਦੂਰੀ ਕਰਨੀ ਜਿਹੜਾ ਲਗਾਤਾਰ ਕਰਨੀ ਪੈਂਦੀ ਹੈ। ਝੋਨੇ ਦੀ ਗੱਲ ਕਰੀਏ, ਝੋਨਾ ਲਾਉਣਾ ਪੈਂਦਾ, ਤਾਂ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਹੈ ਕਿ ਬਿਮਾਰ ਹੋਣ ਦੀ ਸਥਿਤੀ ਜਿਹੜੀ ਉਹਨਾਂ ਵਿੱਚ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਸਿਵਲ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਵੀ ਗਿਣਤੀ ਵੱਧ ਰਹੀ ਹੈ ਜੀ।
ਜੀ ਸਿਮਰਨ, ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।